Khuaspur Tv ਦੇਖ ਰਹੇ ਤਮਾਮ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਿੰਨ ਸਾਲ ਪਹਿਲਾਂ ਰੋਜੀ ਰੋਟੀ ਦੀ ਭਾਲ ਵਿੱਚ Dubai ਗਏ ਪਿੰਡ Daroli Kalan ਦੇ ਛੱਬੀ ਸਾਲਾ ਨੌਜਵਾਨ ਗੁਰਦੀਪ ਸਿੰਘ ਦੀ heartattack ਕਾਰਨ Dubai ਵਿੱਚ ਮੌਤ ਹੋ ਗਈ ਸੀ।
ਜਿਸ ਨੌਜਵਾਨ ਦੀ ਮੌਤ ਹੋਈ ਆ, ਉਹ ਮੇਰੇ ਸਾਲਾ ਸਾਹਿਬ ਸੀ। ਉਹ ਤਿੰਨ ਸਾਲ ਪਹਿਲਾਂ Dubai ਗਿਆ ਸੀ ਲਾਇਸੈਂਸ ਬਣਾਉਣ ਤੇ ਆਪਣੇ ਭੋਗਪੁਰ ਦੀ ਕੰਪਨੀ ਸੀ ਰਾਜਾ ਗੈਸ ਸਰਵਿਸ, ਉਹਨਾਂ ਦੇ ਕੋਲੇ ਉਹ ਕੰਮ ਕਰਦਾ ਸੀ।
ਅੱਜ ਦੋ ਮਹੀਨੇ ਬਾਅਦ ਭਾਰੀ ਜੱਦੋ-ਜਹਿਦ ਤਹਿਤ ਨੌਜਵਾਨ ਗੁਰਦੀਪ ਸਿੰਘ ਦੀ ਮ੍ਰਿਤਕ ਦੇਹ Dubai ਤੋਂ ਉਸਦੇ ਪਿੰਡ Daroli Kalan ਵਿੱਚ ਪਹੁੰਚੀ, ਜਿਸ ਨਾਲ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ।
ਖੰਨਾ ਸਾਹਿਬ ਦੇ ਕੋਲ ਗਏ ਸੀ, ਰਾਜ ਸਭਾ ਮੈਂਬਰ ਹੈ ਜੀ ਹੁਸ਼ਿਆਰਪੁਰ, ਉਹਨੇ ਵੀ ਸਾਡੀ ਬਹੁਤ ਮਦਦ ਕੀਤੀ। ਉਹਨੇ ਐਮਬੈਸੀ ਨੂੰ ਲੈਟਰ ਲਿਖਿਆ ਤੇ ਉਹਨਾਂ ਵੀ ਕਾਰਵਾਈ ਹੋਈ। ਉਹਦੇ ਜਿਹੜੇ ਮੁਲਾਜ਼ਮ ਸੀ, ਮੁਲਾਜ਼ਮ ਵੀ ਡਰਦੇ, ਕੋਈ ਮੋਹਰੇ ਨਹੀਂ ਆਇਆ, ਕੋਈ ਬੋਲਿਆ ਨਹੀਂ। ਮੁਲਾਜ਼ਮਾਂ ਨੂੰ ਅਸੀਂ ਇਹ ਕਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਤੁਹਾਡੇ ਕੋਲੋਂ ਪੈਸਾ ਵੀ ਨਹੀਂ ਚਾਹੀਦਾ, ਤੁਸੀਂ ਸਿਰਫ ਉਹਦੇ ਕੋਲ ਪੇਸ਼ ਹੋ ਜਾਓ, ਜਾ ਕੇ ਕਹੋ ਇਹਦੀ ਬੋਡੀ ਇੰਡੀਆ ਭੇਜ ਦਿਓ। ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਅੱਜ ਦੋ ਮਹੀਨੇ ਹੋ ਗਏ, ਅੱਜ ਸਾਡਾ ਬੱਚਾ ਸਾਡਾ ਘਰ ਆਇਆ ਤੇ ਅੱਜ ਅਸੀਂ ਦਾਹ ਸੰਸਕਾਰ ਕੀਤਾ।
ਮ੍ਰਿਤਕ ਗੁਰਦੀਪ ਸਿੰਘ ਦੇ ਜੀਜਾ ਰਾਜਕੁਮਾਰ ਨੇ ਉਸ ਦੀ ਮੌਤ ਤੇ ਖਦਸ਼ਾ ਪ੍ਰਗਟਾਇਆ ਅਤੇ ਕਿਹਾ।
ਜੇ ਕੋਈ ਪ੍ਰੋਬਲਮ ਹੁੰਦੀ ਜਾਂ ਕੋਈ ਬਿਮਾਰ ਹੁੰਦਾ, ਉਹ ਸਾਨੂੰ ਹਿੰਟ ਦਿੰਦਾ ਵੀ ਮੈਂ ਭਾਜੀ ਬਿਮਾਰ ਆ। ਉਸ ਵੇਲੇ ਸਾਨੂੰ ਤਾਂ ਇਹ ਖਦਸ਼ਾ ਆ ਕਿ ਸਾਨੂੰ ਤਾਂ ਉਹਨਾਂ ਤੇ ਇਹੀ ਸ਼ੱਕ ਆ ਕਿ ਕਿਆ ਪਤਾ ਮੁੰਡੇ ਨੂੰ ਕਿਹੜੀ ਕਿਸ ਤਰ੍ਹਾਂ ਕੋਈ ਪ੍ਰੈਸ਼ਰ ਪਾਇਆ ਉੱਤੇ, ਕੀ ਹੋਇਆ ਕੀ ਨਹੀਂ ਹੋਇਆ, ਕਿ ਜਿਹੜਾ ਉਹਨੂੰ ਅਟੈਕ ਹੋ ਗਿਆ। ਨਹੀਂ ਤਾਂ ਪਹਿਲਾਂ ਨਹੀਂ ਅਟੈਕ ਹੋ ਗਿਆ ਉਹਨੂੰ, ਸਡਨਲੀ ਅਟੈਕ ਹੋਇਆ ਉਹਨੂੰ।
ਮ੍ਰਿਤਕ ਦੇ ਜੀਜਾ ਰਾਜਕੁਮਾਰ ਨੇ ਉਸ ਦੇ ਮਾਲਕ ਰਾਜਾ ਸਿੰਘ ਨੂੰ ਦੋਸ਼ੀ ਠਹਿਰਾਉਂਦਿਆਂ ਉਸ ਤੇ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਕੀਤੀ ਹੈ।
ਸਾਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਕੋਈ ਕਲੇਮ ਨਹੀਂ ਚਾਹੀਦਾ। ਸਾਨੂੰ ਸਿਰਫ ਮੰਗ ਸਾਡੀ ਇਹੀ ਹੈ ਸਾਡੀ ਪਰਿਵਾਰ ਦੀ, ਅਸੀਂ ਦੋ ਮਹੀਨੇ ਖੱਜਲ ਖੁਆਰ ਹੋਏ ਹਾਂ। ਸਾਡਾ ਬੱਚਾ ਛੱਬੀ ਸਾਲ ਦਾ ਸੀ, ਹਜੇ ਵਿਆਹਿਆ ਵੀ ਨਹੀਂ ਸੀ, ਸਾਡੇ ਤਾਂ ਚਾਅ ਵੀ ਨਹੀਂ ਪੂਰੇ ਹੋਏ ਸੀ, ਅਸੀਂ ਆਪਣਾ ਬੱਚਿਆਂ ਵਾਂਗੂ ਪਾਲਿਆ ਸੀ। ਸਾਡੀ ਮੰਗ ਆ ਕਿ ਰਾਜਾ ਸਿੰਘ 'ਤੇ ਕਾਰਵਾਈ ਕੀਤੀ ਜਾਵੇ। ਤੇ ਜਿਹੜੇ ਮੇਰੇ ਸੱਸ ਸਹੁਰਾ ਆ, ਸੱਤਰ ਪਝੱਤਰ ਸਾਲ ਦੇ ਆ, ਇਹੀ ਆਸ ਸੀ ਇਹਨਾਂ ਦੀ ਬੱਚੇ ਦੀ ਵੀ ਬੱਚਾ ਕਮਾਉਣ ਗਿਆ ਸੀ, ਬੱਚਾ ਲਾਇਸੈਂਸ ਬਣਾਉਣ ਗਿਆ ਸੀ।
ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰਾ ਮਾਮਲਾ ਕੀ ਹੈ। ਤੁਸੀਂ ਦੇਖਦੇ ਰਹੋ Khuaspur Tv. ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਰਾਜਕੁਮਾਰ, ਪਿੰਡ ਜਨੋਹਾ। ਜਿਸ ਨੌਜਵਾਨ ਦੀ ਮੌਤ ਹੋਈ ਆ, ਉਹ ਮੇਰੇ ਸਾਲਾ ਸਾਹਿਬ ਸੀ। ਉਹ ਤਿੰਨ ਸਾਲ ਪਹਿਲਾਂ Dubai ਗਿਆ ਸੀ ਲਾਇਸੈਂਸ ਬਣਾਉਣ ਤੇ ਆਪਣੇ ਭੋਗਪੁਰ ਦੀ ਕੰਪਨੀ ਸੀ ਰਾਜਾ ਗੈਸ ਸਰਵਿਸ, ਉਹਨਾਂ ਦੇ ਕੋਲੇ ਉਹ ਕੰਮ ਕਰਦਾ ਸੀ ਤੇ ਨਾਲੇ ਉਹ ਲਾਇਸੈਂਸ ਉਹਨਾਂ ਦੇ ਲਾਇਸੈਂਸ ਬਣਾਉਣ ਗਿਆ ਸੀ ਉਹਨਾਂ ਕੋਲ। ਤੇ ਅਸੀਂ ਉਸ ਟਾਈਮ ਉਹਨਾਂ ਨੂੰ ਛੇ ਲੱਖ ਲਾਇਸੈਂਸ ਵਾਸਤੇ ਦਿੱਤਾ ਸੀ ਜੀ, ਤਿੰਨ ਲੱਖ ਦਿੱਤਾ ਸੀ ਉਹਨੂੰ ਵੀਜ਼ਾ ਲਾਉਣ ਵਾਸਤੇ, ਡੇਢ ਸਾਲ ਦਾ ਵੀਜ਼ਾ ਲਵਾਇਆ। ਉਹ ਤੋਂ ਬਾਅਦ ਅਸੀਂ ਡੇਢ ਸਾਲ ਦਾ ਫੇਰ ਵੀਜ਼ਾ ਲਵਾਇਆ, ਫੇਰ ਉਹਨੂੰ ਦੋ ਲੱਖ ਅਸੀਂ ਦਿੱਤਾ। ਅਤੇ ਮੁੰਡਾ ਉਹਨਾਂ ਕੋਲ ਤਿੰਨ ਸਾਲ ਮੁੰਡੇ ਨੇ ਕੰਮ ਕੀਤਾ, ਨਾ ਤਾਂ ਉਹਨੇ ਲਾਇਸੈਂਸ ਬਣਾ ਕੇ ਦਿੱਤਾ ਮੁੰਡੇ ਦਾ। ਹਰ ਵਾਰੀ ਮੁੰਡੇ ਨੂੰ ਟਰਕਾਉਂਦੇ ਰਹੇ, ਅੱਜ ਬਣਦਾ ਕੱਲ੍ਹ ਬਣਦਾ, ਇੱਦਾਂ ਤਿੰਨ ਸਾਲ ਲੰਘ ਗਏ। ਮੁੰਡਾ ਡਿਪਰੈਸ਼ਨ ਦੇ ਵਿੱਚ ਆ ਕੇ ਪਿਛਲੇ ਸਾਲ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋ ਕੇ ਉਹਨੂੰ ਅਸੀਂ ਇੰਡੀਆ ਸੱਦਿਆ। ਇੰਡੀਆ ਸੱਦ ਕੇ ਉਹਦਾ ਅਸੀਂ ਇਲਾਜ ਕਰਾਇਆ। ਇਲਾਜ ਕਰਾ ਕੇ ਐਨ ਠੀਕ ਹੋ ਗਿਆ। ਛੇ ਮਹੀਨੇ ਬਾਅਦ ਉਹ ਵਾਪਸ Dubai ਗਿਆ। Dubai ਗਿਆ, Dubai ਜਾ ਕੇ ਉਹਨਾਂ ਪਿਛਲੀ ਪਿਛਲੇ ਸਾਲ ਲੋਹੜੀ ਵਾਲੇ ਦਿਨ ਗਿਆ ਸੀ। ਅੱਜ ਉਹਨੂੰ ਇੱਕ ਸਾਲ ਚਾਰ ਮਹੀਨੇ ਤਿੰਨ ਮਹੀਨੇ ਹੋ ਗਏ ਆ ਗਏ ਨੂੰ। ਅਤੇ ਜਿੱਦਣ ਉਹਦੀ ਮੌਤ ਹੋਈ ਆ, ਪੱਚੀ ਤਰੀਕ ਸ਼ਾਮ ਨੂੰ ਉਹਦੀ ਮੌਤ ਹੋਈ ਆ ਸੱਤ ਵਜੇ। ਉਹ ਕਹਿੰਦੇ ਸੀ ਜੀ ਸਾਨੂੰ ਜਿੱਦਾਂ ਜਿੱਦਾਂ ਫੋਨ ਆਇਆ, ਪੱਚੀ ਤਰੀਕ ਨੂੰ ਮੌਤ ਹੋਈ ਆ, ਸਾਨੂੰ ਦੱਸਿਆ ਉਹਨੇ ਬਾਰਾਂ ਵਜੇ ਦੂਜੇ ਦਿਨ ਛੱਬੀ ਤਰੀਕ ਨੂੰ। ਛੱਬੀ ਤਰੀਕ ਬਾਰਾਂ ਵਜੇ ਮੈਨੂੰ ਫੋਨ ਆਇਆ, ਕਹਿੰਦੇ ਵੀ ਤੁਸੀਂ ਕੌਣ ਆ? ਮੈਂ ਕਿਹਾ ਮੈਂ ਰਾਜਕੁਮਾਰ। ਕਹਿੰਦੇ ਤੁਹਾਡਾ ਗੁਰਦੀਪ ਸਿੰਘ ਕੀ ਲੱਗਦਾ? ਮੈਂ ਕਿਹਾ ਜੀ ਮੇਰਾ ਸਾਲਾ ਸਾਹਿਬ ਲੱਗਦੇ। ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਉਹਨਾਂ ਦੀ ਮੌਤ ਹੋ ਗਈ। ਮੈਂ ਕਿਹਾ ਕਿੱਦਾਂ ਹੋਈ ਆ? ਕਹਿੰਦੇ ਜੀ ਅਟੈਕ ਹੋ ਗਿਆ। ਉਹਨੇ ਫੋਨ ਉਸੇ ਵੇਲੇ ਕੱਟਤਾ। ਮੈਂ ਬਹੁਤ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਫੋਨ ਨਹੀਂ ਚੱਕਿਆ ਮੁੜ ਕੇ। ਮੈਂ ਉਸ ਟਾਈਮ ਮੇਰੀ ਵੀ ਹਾਲਤ ਮਾੜੀ ਹੋ ਗਈ, ਮੈਂ ਅੱਧੇ ਘੰਟੇ ਬਾਅਦ ਫੋਨ ਕੀਤਾ ਬਾਅਦ 'ਚ, ਫਿਰ ਉਹਨੇ ਚੱਕਿਆ ਮੈਨੂੰ। ਮੈਂ ਕਿਹਾ ਦੱਸੋ ਵੀ ਕਿੱਦਾਂ ਕਿੱਦਾਂ ਹੋਈ ਆ। ਫਿਰ ਉਹਨੇ ਮੈਨੂੰ ਦੱਸਿਆ ਜੀ ਇਹ ਬੰਦਾ ਬਾਹਰ ਗਿਆ ਸੀ, ਤਰੀਕ ਪਹਿਲਾਂ ਕਹਿੰਦੇ ਘੁੰਮਣ ਗਿਆ ਸੀ, ਘੁੰਮ ਕੇ ਚਾਰ ਵਜੇ ਆਇਆ। ਚਾਰ ਵਜੇ ਆ ਕੇ ਛੇ ਸਾਢੇ ਛੇ ਵਜੇ ਬਾਥਰੂਮ 'ਚ ਨਹਾਉਣ ਗਿਆ। ਨਹਾਉਂਦੇ ਸਾਰੇ ਉਹਨੂੰ ਅਟੈਕ ਹੋ ਗਿਆ। ਉੱਥੇ ਕੁਆਟਰਾਂ ਵਿੱਚ ਕੋਈ ਹੈ ਨਹੀਂ ਸੀ ਬੰਦਾ। ਜਦੋਂ ਕੋਈ ਬੰਦਾ ਟੈਂਕੀਆਂ ਵਿੱਚ ਪਾਣੀ ਭਰਨ ਆਇਆ ਤਾਂ ਉਹਨੂੰ ਪਤਾ ਲੱਗਾ ਕਿ ਟੈਂਕੀ ਜਿਹੜੀ ਪਾਣੀ ਦੀ ਭਰ ਨਹੀਂ ਰਹੀ, ਟੁੱਟੀ ਖੁੱਲ੍ਹੀ ਹੋਣੀ ਆ। ਉਹ ਜਦੋਂ ਅੰਦਰ ਆ ਕੇ ਦੇਖਿਆ ਉਹਨੇ ਤਾਂ ਉਹਨੇ ਦਰਵਾਜ਼ਾ ਖੜਕਾਇਆ ਵੀ ਟੁੱਟੀ ਖੁੱਲ੍ਹੀ ਆ, ਟੁੱਟੀ ਬੰਦ ਕਰ। ਜੇ ਉਹ ਬੰਦਾ ਜੀਂਦਾ ਹੁੰਦਾ ਤਾਂ ਹੀ ਬੰਦ ਟੁੱਟੀ ਖੋਲ੍ਹ ਬੰਦ ਕਰਦਾ। ਅਤੇ ਉਹਨੇ ਆ ਬਾਹਰ ਆ ਕੇ ਰੌਲਾ ਪਾਇਆ, ਸੱਤ ਅੱਠ ਬੰਦੇ ਇਕੱਠੇ ਹੋ ਗਏ। ਉਹਨੇ ਜਦੋਂ ਦਰਵਾਜ਼ਾ ਤੋੜਿਆ ਤਾਂ ਉਹਦੀ ਮੌਤ ਹੋ ਚੁੱਕੀ ਸੀ। ਉਹ ਕਹਿੰਦੇ ਜੀ ਅਸੀਂ ਉਸੇ ਵੇਲੇ ਉਹਨੂੰ ਹੌਸਪੀਟਲ ਲੈ ਕੇ ਗਏ, ਪੁਲਿਸ ਨੂੰ ਫੋਨ ਕੀਤਾ। ਅਤੇ ਮੈਂ ਉਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਜੇ ਭਾਅ ਜੀ ਰਾਤ ਨੂੰ ਮੌਤ ਹੋਈ ਸੀ, ਤੁਸੀਂ ਸਾਨੂੰ ਰਾਤ ਕਿਉਂ ਨਹੀਂ ਦੱਸਿਆ? ਸੱਤ ਵਜੇ ਮੌਤ ਹੋਈ ਆ, ਤੁਸੀਂ ਅੱਠ ਵਜੇ ਦੱਸ ਦਿੰਦੇ, ਨੌ ਵਜੇ ਦੱਸ, ਦਸ ਵਜੇ ਦੱਸ ਦਿੰਦੇ, ਤੁਸੀਂ ਸਾਨੂੰ ਸਵੇਰ ਨੂੰ ਕਾਹਦੇ ਦੱਸਿਆ? ਕਹਿੰਦੇ ਚਲੋ ਜੀ ਸਾਤੋਂ ਹੱਥ ਵਾਲੀ 'ਚ ਗਲਤੀ ਹੋ ਗਈ, ਨਹੀਂ ਦੱਸ ਹੋਇਆ। ਅਤੇ ਮੈਂ ਕਿਹਾ ਵੀ ਪ੍ਰੋਬਲਮ ਕੀ ਹੋਈ ਸੀ? ਕਹਿੰਦੇ ਜੋ ਘੁੰਮਣ ਗਏ ਸੀ। ਮੈਂ ਬੰਦਿਆਂ ਨੂੰ ਫੋਨ ਕੀਤੇ ਜਿਹੜੇ ਨਾਲ ਦੇ ਸੀ, ਉਹਨੇ ਮੈਨੂੰ ਦੱਸਿਆ ਕਿ ਇਹਨਾਂ ਦੀ ਤਰੀਕ ਸੀ ਉੱਦਣ, ਇਹਨਾਂ 'ਤੇ ਮੁੰਡਿਆਂ 'ਤੇ ਕੇਸ ਪਿਆ ਹੋਇਆ ਸੀ, ਜਿੱਦਾਂ ਇਹ ਗੱਡੀ ਦੇ ਵਿੱਚ ਸਿਲੰਡਰ ਸਪਲਾਈ ਕਰਦੇ ਸੀ। ਇਹਨਾਂ ਨੂੰ ਨਹੀਂ ਪਤਾ ਸੀ ਵੀ ਗੱਡੀ ਕਿਹੜੀ ਰਿਹਾਇਸ਼ੀ ਆ, ਕਿਹੜੀ ਦੂਜੀ ਆ, ਇਹ ਕਰਮ ਕਮਰਸ਼ੀਅਲ। ਇਹ ਰਿਹਾਇਸ਼ੀ ਗੱਡੀ ਦੇ ਵਿੱਚ ਸਿਲੰਡਰ ਰੱਖ ਕੇ ਲੈ ਗਏ। ਉਹ ਗੱਡੀ ਪੁਲਿਸ ਨੇ ਫੜ ਲਈ ਅਤੇ ਇਹਨਾਂ 'ਤੇ ਕੇਸ ਪਾਤਾ। ਮੇਰੀ ਮਾਲਕ ਨਾਲ ਗੱਲ ਹੋਈ, ਮਾਲਕ ਮੈਨੂੰ ਕਹਿੰਦਾ ਭਾਜੀ ਤੁਸੀਂ ਪਰਵਾਹ ਨਾ ਕਰੋ, ਮੁੰਡਿਆਂ ਦਾ ਕੋਈ ਬਾਲ ਵਿੰਗਾ ਨਹੀਂ ਹੋਊਗਾ, ਕੇਸ ਅਸੀਂ ਲੜਨਾ, ਮੁੰਡੇ ਦਾ ਸਿਰਫ ਗਵਾਹੀ 'ਤੇ ਜਾਇਆ ਕਰੂਗੇ, ਮੁੰਡਿਆਂ ਨੂੰ ਕੁਛ ਨਹੀਂ ਹੁੰਦਾ, ਨਾ ਸਜ਼ਾ ਹੋਣੀ ਆ, ਜੁਰਮਾਨਾ ਹੋਊਗਾ, ਕੰਪਨੀ ਨੂੰ ਹੋਊਗਾ। ਅਸੀਂ ਬੜੀ ਤਸੱਲੀ ਨਾਲ ਬੈਠੇ ਸੀ, ਚਲੋ ਕੋਈ ਗੱਲ ਨਹੀਂ, ਇੱਦਾਂ ਹੁੰਦਾ ਰਹਿੰਦਾ। ਉਸ ਦਿਨ ਚਾਰ ਵਜੇ ਜਦੋਂ ਉਹ ਤਰੀਕ ਤੋਂ ਆਇਆ, ਪਤਾ ਨਹੀਂ ਉੱਥੇ ਕੀ ਹੋਇਆ ਕੀ ਨਹੀਂ ਹੋਇਆ, ਨਾ ਸਾਡੀ ਕੋਈ ਵਾਰਤਾ ਹੋਈ, ਉਹਨਾਂ ਗੱਲਬਾਤ ਹੋਈ ਆ। ਸਾਡੀ ਗੱਲਬਾਤ ਹੋਈ ਆ ਇੱਕੀ ਤਰੀਕ ਨੂੰ ਮੁੰਡੇ ਨਾਲ। ਇੱਕੀ ਤਰੀਕ ਨੂੰ ਅਸੀਂ ਡੋਲੀ ਆਏ, ਉਸੇ ਡੋਲੀ ਸਾਰਿਆਂ ਨਾਲ ਵੀਡੀਓ ਕਾਲ ਦੇ ਵਿੱਚ ਗੱਲ ਕੀਤੀ। ਉਹਨੇ ਜੇ ਕੋਈ ਪ੍ਰੋਬਲਮ ਹੁੰਦੀ ਜਾਂ ਕੋਈ ਬਿਮਾਰ ਹੁੰਦਾ, ਉਹ ਸਾਨੂੰ ਹਿੰਟ ਦਿੰਦਾ ਵੀ ਮੈਂ ਭਾਜੀ ਬਿਮਾਰ ਆ। ਉਸ ਨੇ ਪੁੱਛਿਆ ਵੀ ਅਸੀਂ ਬਈ ਮੀਂਹ ਪਾਣੀ ਪਿਆ ਆ ਇੱਥੇ, ਵੀ ਤੇਰੀ ਦਵਾਈ ਹੈਗੀ ਆ, ਤੇਰਾ ਕੁਝ ਨੁਕਸਾਨ ਤਾਂ ਨਹੀਂ ਹੋਇਆ? ਉਹ ਕਹਿੰਦਾ ਕੋਈ ਨੁਕਸਾਨ ਨਹੀਂ ਹੋਇਆ, ਸਿਰਫ ਇੱਥੇ ਫੋਨ ਚਾਰਜ ਨਹੀਂ ਹੁੰਦਾ, ਬੈਟਰੀ ਨਹੀਂ ਚਾਰਜ ਹੈਗੀ, ਮੈਂ ਫੇਰ ਦੁਬਾਰਾ ਫੋਨ ਕਰੂੰਗਾ। ਉਹ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਹੋਈ। ਸਾਨੂੰ ਤਾਂ ਇਹ ਖੰਦਸ਼ਾ ਆ ਕਿ ਸਾਨੂੰ ਤਾਂ ਉਹਨਾਂ 'ਤੇ ਇਹੀ ਸ਼ੱਕ ਆ ਕਿ ਕਿਆ ਪਤਾ ਮੁੰਡੇ ਨੂੰ ਕਿਹੜੀ ਕਿਸ ਤਰ੍ਹਾਂ ਪ੍ਰੈਸ਼ਰ ਪਾਇਆ ਉੱਤੇ, ਕੀ ਹੋਇਆ ਕੀ ਨਹੀਂ ਹੋਇਆ, ਕਿ ਜਿਹੜਾ ਉਹਨੂੰ ਅਟੈਕ ਹੋ ਗਿਆ। ਨਹੀਂ ਤਾਂ ਪਹਿਲਾਂ ਨਹੀਂ ਅਟੈਕ ਹੋ ਗਿਆ ਉਹਨੂੰ, ਸਡਨਲੀ ਅਟੈਕ ਹੋਇਆ ਉਹਨੂੰ। ਫਿਰ ਉਸ ਬੰਦੇ ਨੇ ਸਾਨੂੰ ਦੱਸਣ ਤੋਂ ਬਾਅਦ ਸਾਨੂੰ ਲਾਰੇ ਲਾਉਂਦਾ ਰਿਹਾ, ਫੋਨ ਕਰਨਾ ਉਸੇ ਵੇਲੇ ਫੋਨ ਚੱਕ ਲੈਣਾ, ਭਾਜੀ ਮੈਂ ਸਾਰਾ ਕੁਝ ਕਰੂੰਗਾ, ਭਾਜੀ ਮੈਂ ਸਾਰਾ ਕੁਝ ਕਰੂੰਗਾ। ਹਫ਼ਤਾ ਡੇਢ ਹਫ਼ਤਾ ਲੰਘ ਗਿਆ। ਅਸੀਂ ਸੋਚਿਆ ਵੀ ਚੱਲ ਬਾਹਰ ਵੀ ਇੱਦਾਂ ਹੀ ਹੁੰਦਾ, ਉਹਦਾ ਕਾਗਜ਼ ਕੁਝ ਬਣਦੇ ਹੋਊਗੇ। ਹਫ ਜਦੋਂ ਦਸ ਦਿਨ ਲੰਘ ਗਏ, ਮੈਂ ਕਿਹਾ ਭਾਜੀ ਦਸ ਦਿਨ ਹੋ ਗਏ ਵੀ ਹਜੇ ਵੀ ਕੁਛ ਨਹੀਂ ਪ੍ਰੋਸੀਜਰ ਚੱਲਿਆ। ਘੱਟੋ ਘੱਟ ਪੰਦਰਾਂ ਦਿਨ ਬਾਅਦ ਮੈਨੂੰ ਉਹਨੇ ਫੋਨ ਕੀਤਾ, ਕਹਿੰਦੇ ਆਹ ਬੰਦਾ ਆ, ਇਸ ਬੰਦੇ ਨਾਲ ਵਾਰਤਾ ਕਰੋ, ਇਹ ਬੰਦਾ ਤੁਹਾਨੂੰ ਦੱਸੂਗਾ ਤੁਸੀਂ ਕੀ ਕਰਨਾ। ਉਹ ਬੰਦੇ ਦਾ ਨਾਮ ਬਲਦੀਪ ਸਿੰਘ ਸੀ, ਉਹ ਸਰਬੱਤ ਦੇ ਪ- ਸਰਬੱਤ ਦਾ ਭਲਾ ਟਰਸਟ ਆ ਐਸ ਬੀ ਸਿੰਘ ਓਬਰਾਏ ਦਾ, ਉਹਨਾਂ ਦਾ ਹੈੱਡ ਆ ਉੱਥੇ Dubai ਦੇ ਵਿੱਚ। ਉਸ ਬੰਦੇ ਨੇ ਸਾਨੂੰ ਡੀਲਿੰਗ ਕੀਤੀ। ਉਹਨੇ ਮੈਨੂੰ ਦੱਸਿਆ ਭਾਜੀ ਆਹ ਕਾਗਜ਼ ਭੇਜੋ। ਮੈਂ ਕਚਹਿਰੀਆਂ ਚੋਂ ਸਾਰੇ ਡੈਡੀ ਉਹਨਾਂ ਨੂੰ ਦੱਸੇ ਤੋਂ ਬਗੈਰ ਸਾਰੇ ਕਾਗਜ਼ ਕੁਝ ਬਣਾ ਕੇ ਅਸੀਂ ਭੇਜੇ ਵੀ ਚਲੋ ਮਾਲਕ, ਉਹ ਕਹਿੰਦਾ ਮਾਲਕ ਵੀ ਨਾਲ ਆ, ਪਰ ਮਾਲਕ ਨੇ ਉਹ ਤੋਂ ਬਾਅਦ ਫੋਨ ਚੱਕਣਾ ਬੰਦ ਕਰਤਾ, ਨਾ ਉਹਨਾਂ ਨਾਲ ਗੱਲ ਕੀਤੀ ਨਾ ਸਾਡੇ ਨਾਲ ਗੱਲ ਕੀਤੀ। ਤੇ ਅੱਜ ਪੂਰੇ ਦੋ ਮਹੀਨੇ ਹੋ ਗਏ ਆ ਡੈਥ ਹੋਈ ਨੂੰ। ਦੋ ਮਹੀਨੇ ਦੇ ਵਿੱਚੋਂ ਸਿਰਫ ਸਾਡੇ ਨਾਲ ਦਸ ਦਿਨ ਗੱਲ ਕੀਤੀ, ਉਹ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਜਿਸ ਤਰ੍ਹਾਂ ਰਾਜਾ ਸਿੰਘ ਦੇ ਕੋਲ ਕੰਮ ਕਰਦੇ ਸੀ, ਉਹੀ ਉਹਨਾਂ ਨੂੰ ਭੇਜਦਾ ਹੁੰਦਾ ਸੀ ਵੀ ਇਸ ਘਰ ਸਿਲੰਡਰ ਦੇ ਕੇ ਆਉਣੇ ਆ, ਇਸ ਗੱਡੀ ਦੇ ਵਿੱਚ ਜਾਣਾ, ਇਸ ਗੱਡੀ 'ਚ ਸਿਲੰਡਰ ਲੈ ਕੇ ਜਾਣੇ ਆ, ਇੱਥੇ ਸਪਲਾਈ ਕਰਨੇ ਆ। ਕਿਉਂ ਜਿਹੜਾ ਵਰਕਰ ਹੁੰਦਾ, ਵਰਕਰ ਨੂੰ ਕੁਛ ਨਹੀਂ ਪਤਾ ਹੁੰਦਾ, ਮਾਲਕ ਨੂੰ ਪਤਾ ਹੁੰਦਾ ਕਿਹੜੀ ਗੱਡੀ ਲੈ ਕੇ ਜਾਣੀ ਆ, ਕਿੱਥੇ ਸਿਲੰਡਰ ਦੇਣੇ ਆ। ਜਿਹੜਾ ਕੇਸ ਵੀ ਪਿਆ ਸੀ, ਕੇਸ ਵੀ ਉਹਦੀ ਵਜ੍ਹਾ ਨਾਲ ਪਿਆ, ਕਿਉਂ ਉਹ ਮੁੜ ਕੇ ਪੇਸ਼ ਹੀ ਨਹੀਂ ਹੋਇਆ। ਤੇ ਸਾਡੇ ਜਦੋਂ ਇਹ ਮੁੰਡੇ ਦੀ ਡੈਥ ਹੋ ਗਈ, ਉਹ ਤੋਂ ਬਾਅਦ ਵੀ ਉਹ ਨਾ ਤਾਂ ਕਚਹਿਰੀਆਂ ਗਿਆ, ਨਾ ਉਹ ਥਾਣੇ ਗਿਆ, ਨਾ ਉਹ ਡੈਥ ਸਰਟੀਫਿਕੇਟ ਲਿਆ ਉੱਥੋਂ, ਨਾ ਉਹਨੂੰ ਕਾਗਜ਼ ਕੋਈ ਲਿਆ। ਜਿਹੜੇ ਸਰਦਾਰ ਬਲਦੀਪ ਸਿੰਘ ਜੀ ਆ, ਉਹਨੇ ਸਾਰਾ ਹੀ ਕਾਗਜ਼ ਪੱਤਰ ਇਕੱਠਾ ਕੀਤਾ ਤੇ ਮੈਂ ਇੱਧਰੋਂ ਇੰਡੀਆ ਚੋਂ ਕਾਗਜ਼ ਪੱਤਰ ਇਕੱਠਾ ਕਰਕੇ ਭੇਜਿਆ। ਤੇ ਬਲਦੀਪ ਸਿੰਘ ਨੇ ਬਹੁਤ ਵਿਚਾਰੇ ਨੇ ਮਦਦ ਕੀਤੀ ਸਾਡੀ। ਤੇ ਵੀਜ਼ਾ ਕੈਂਸਲ ਕਰਾਉਣ ਲਈ ਜਦੋਂ ਸਾਰਾ ਕੁਝ ਹੋ ਗਿਆ, ਵੀਜ਼ਾ ਨਹੀਂ ਸੀ ਕੈਂਸਲ ਹੁੰਦਾ, ਕਿਉਂ ਵੀਜ਼ਾ ਕੈਂਸਲ ਸਿਰਫ ਕੰਪਨੀ ਦਾ ਮਾਲਕ ਕਰਾ ਸਕਦਾ। ਅਸੀਂ ਇਹਦੇ ਘਰ ਗਏ, ਸਰਪੰਚ ਨਾਲ ਵਾਰਤਾ ਕੀਤੀ, ਪਰ ਉਹਨੇ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅਸੀਂ ਫਿਰ ਗੱਡੀ ਭਰ ਕੇ ਉਹਦੇ ਘਰ ਗਏ, ਉਹਦੀ ਘਰ ਵਾਲੀ ਨੇ ਫਿਰ ਫੋਨ ਕੀਤਾ ਤਾਂ ਉਹਦਾ ਫੋਨ ਚੱਕਿਆ ਉਹਨੇ, ਪਰ ਉਹ ਪਹਿਲਾਂ ਹੀ ਐਮਬੈਸੀ ਵਾਲੇ ਉਹਦੇ ਕੋਲ ਪਹੁੰਚ ਗਏ ਸੀ ਵੀ ਜੇ ਨਹੀਂ ਤੂੰ ਵੀਜ਼ਾ ਕੈਂਸਲ ਕਰਾਉਣਾ ਤੈਨੂੰ ਅਰੈਸਟ ਕੀਤਾ ਜਾਊਗਾ। ਫਿਰ ਉਹਨੂੰ ਵੀਜ਼ਾ ਕੈਂਸਲ ਕਰਾਇਆ। ਫਿਰ ਪੱਚੀ ਤਰੀਕ ਨੂੰ ਜੀ ਅੱਜ ਅੱਜ ਕੱਲ੍ਹ ਬੋਡੀ ਆਈ ਆ ਇੰਡੀਆ। ਤੇ ਮੈਂ ਐਸ ਬੀ ਸਿੰਘ ਓਬਰਾਏ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹਨੇ ਇੰਨੀ ਸਾਡੀ ਮਦਦ ਕੀਤੀ ਆ। ਸਾਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਕੋਈ ਕਲੇਮ ਨਹੀਂ ਚਾਹੀਦਾ, ਸਾਨੂੰ ਸਿਰਫ ਮੰਗ ਸਾਡੀ ਇਹੀ ਆ ਸਾਡੀ ਪਰਿਵਾਰ ਦੀ। ਅਸੀਂ ਦੋ ਮਹੀਨੇ ਖੱਜਲ ਖੁਆਰ ਹੋਏ ਹਾਂ। ਸਾਡਾ ਬੱਚਾ ਛੱਬੀ ਸਾਲ ਦਾ ਸੀ, ਹਜੇ ਵਿਆਹਿਆ ਵੀ ਨਹੀਂ ਸੀ, ਸਾਡੇ ਤਾਂ ਚਾਅ ਵੀ ਨਹੀਂ ਪੂਰੇ ਹੋਏ ਸੀ, ਅਸੀਂ ਆਪਣਾ ਬੱਚਿਆਂ ਵਾਂਗੂ ਪਾਲਿਆ ਸੀ। ਸਾਡੀ ਮੰਗ ਆ ਕਿ ਰਾਜਾ ਸਿੰਘ ਤੇ ਕਾਰਵਾਈ ਕੀਤੀ ਜਾਵੇ। ਰਾਜਾ ਸਿੰਘ ਦੇ ਦੋ ਪੈਟਰੋਲ ਪੰਪ ਆ ਭਟਨੂਰਾ ਦੇ ਵਿੱਚ, ਪਿੰਡ ਉਹਦਾ ਹੈਗਾ ਆ ਭਟਨੂਰਾ ਲਵਾਣਾ। ਅਸੀਂ ਬਾਹਰ ਵੀ ਕੇਸ ਕਰਾਂਗੇ, ਇੱਥੇ ਵੀ ਕੇਸ ਕਰਾਂਗੇ, ਕੋਈ ਸਾਨੂੰ ਪੈਸੇ ਦੀ ਜ਼ਰੂਰਤ ਨਹੀਂ। ਉਹ ਅਸੀਂ ਉਹਨੂੰ ਸਜ਼ਾ ਦਵਾਉਣੀ ਆ, ਜਿਸ ਬ- ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਹਰੇਕ ਮੁਲਾਜ਼ਮ ਨੂੰ ਉਹ ਤੰਗ ਕਰਦਾ, ਬਾਰਾਂ ਬਾਰਾਂ ਘੰਟੇ ਡਿਊਟੀ ਲੈਂਦਾ ਤੇ ਅੱਠ ਘੰਟੇ ਦੇ ਪੈਸੇ ਦਿੰਦਾ। ਸਾਨੂੰ ਤਾਂ ਸਾਡੇ ਬੱਚੇ ਨੇ ਦੱਸਿਆ ਹੀ ਨਹੀਂ ਸੀ, ਸਿਰਫ ਸਾਡਾ ਬੱਚਾ ਕਹਿੰਦਾ ਸੀ ਸਾਡਾ ਲਾਇਸੈਂਸ ਬਣ ਜਾਵੇ ਤੇ ਇਹਦੀ ਜ਼ਿੰਦਗੀ ਬਣ ਜਾਊਗੀ। ਜੇ ਸਾਨੂੰ ਦੱਸਦਾ ਕਿ ਮੈਨੂੰ ਬਾਰਾਂ ਘੰਟੇ ਡਿਊਟੀ ਕਰਨੀ ਪੈਂਦੀ, ਮੈਂ ਕਦੀ ਨਾ ਉਹਨੂੰ ਉੱਥੇ ਜਾਣ ਦਿੰਦਾ।
ਮੈਂ ਤਾਂ ਉਹਦੇ ਕਾਗਜ਼ ਭਰਾਉਣ ਨੂੰ ਫਿਰਦਾ ਸੀ ਇਟਲੀ ਦੇ। ਮੇਰਾ ਕਾਕਾ ਇਟਲੀ ਗਿਆ, ਮੈਂ ਹੁਣ ਕਾਗਜ਼ ਭਰਾਉਣੇ ਸੀ ਉਹਦੇ ਵੀ, ਇਟਲੀ ਭੇਜਣਾ ਸੀ ਮੈਂ। ਅਸੀਂ ਡਿਗਰੀ ਕਰਾਈ ਹੋਈ ਸੀ, ਅਸੀਂ ਇਸ ਕੰਮ ਲਈ ਨਹੀਂ ਸੀ ਉਹਨੂੰ ਭੇਜਿਆ, ਅਸੀਂ ਤਾਂ ਸਿਰਫ ਉਹਦਾ ਲਾਇਸੈਂਸ ਬਣਾਉਣ ਲਈ ਭੇਜਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।